ਲੈ ਜੀ ਬਾਬਾ ਵਿਸ਼ਵਕਰਮਾ, ਗੱਡੀ ਚੱਲੇ ਮਾਰੋ ਮਾਰ ਤੇ ਬਾਈ ਰਹਿਣ ਖੁਸ਼ ਆ। ਲੈ ਜੀ ਮੁੰਡਿਆ, ਲਓ ਜੀ ਮਹਾਰਾਜ, ਲਓ ਜੀ ਬਾਬੇ। ਲੈ ਜੀ ਮੁੰਡਿਆ। ਸਾਰਿਆਂ ਨੂੰ ਤੇ ਤੁਹਾਨੂੰ ਮੋਟਰਸਾਈਕਲ ਅਸੀਂ ਬਹੁਤ ਦਿਖਾਏ ਨੇ, ਬਲੈਕ ਕਲਰ ਦੇ SS ਜਾਮੇ, ਤੇ ਅੱਜ ਤੁਹਾਨੂੰ ਇਹੋ ਜਿਹਾ ਮੋਟਰਸਾਈਕਲ ਦਿਖਾਉਣ ਜਾ ਰਹੇ ਹਾਂ, ਤੁਸੀਂ ਹੈਰਾਨ ਮੰਨ ਜਾਓਗੇ, ਇੰਨਾ ਘੈਂਟ ਮੋਟਰਸਾਈਕਲ ਹੈ। ਉਹਦੀ ਲੁੱਕ ਹੈ ਬੜੀ ਪਿਆਰੀ ਹੈ ਤੇ ਕਲਰ ਹੈ ਜਿਹੜਾ ਉਹ ਵੀ ਅਲੱਗ ਜਿਹਾ ਦਿਖੂਗਾ ਤੁਹਾਨੂੰ। ਆਇਓ ਤੁਹਾਨੂੰ ਦਿਖਾਉਂਦੇ ਆ ਮੋਟਰਸਾਈਕਲ, ਉਹਦੀ ਕੱਲੀ ਕੱਲੀ ਚੀਜ਼ ਬਾਰੇ ਦੱਸਾਂਗੇ ਤੇ ਤੁਹਾਨੂੰ ਟੋਟਲ ਖਰਚਾ ਵੀ ਦੱਸਾਂਗੇ। ਵੀਡੀਓ 'ਚ ਬਣੇ ਰਹੋ, ਕੱਲੀ ਕੱਲੀ ਚੀਜ਼ ਦੇਖਿਓ ਬਈ, ਪੂਰੀ ਨੋਟ ਕਰਿਓ, ਠੀਕ ਹੈ ਜੀ? ਪੂਰੀ ਧਿਆਨ ਨਾਲ ਵੀਡੀਓ ਦੇਖਿਓ, ਫੇਰ ਤੁਹਾਨੂੰ ਪਤਾ ਲੱਗੂ ਵੀ ਇਹ ਮੋਟਰਸਾਈਕਲ ਦੇ ਉੱਪਰ ਕਿੰਨਾ ਖਰਚਾ ਆਇਆ, ਕਿਹੋ ਜਿਹਾ ਮੋਟਰਸਾਈਕਲ ਹੈ। ਲੈ ਵੀ ਦੋਸਤੋ, ਆ ਜਾਓ ਕਿਰਾ, ਦੇਖੋ ਮੋਟਰਸਾਈਕਲ। ਪਹਿਲਾਂ ਸਾਰਾ ਪੇਂਟ ਦੇਖੋ ਗੱਡੀ ਦਾ, ਸਾਰਾ ਨਟ ਬੋਲਟ ਤੋਂ ਲਾ ਕੱਲੀ ਕੱਲੀ ਚੀਜ਼ ਦੇਖੋ ਤੇ ਦੇਖ ਸਕਦੇ ਹੋ ਬਾਈ, ਕੱਲੀ ਕੱਲੀ ਚੀਜ਼ ਦੇਖੋ। ਹਾਂ, ਲੱਗਾ ਸਾਰੇ ਨੋਟ ਕਰਿਓ ਬਈ, ਫੇਰ ਤੁਹਾਨੂੰ ਇਹਦਾ ਖਰਚਾ ਵੀ ਦੱਸਾਂਗੇ ਵੀ ਇਹਦੇ ਉੱਪਰ ਕਿੰਨਾ ਖਰਚਾ ਆਇਆ। ਹੈਡਲਾਈਟਾਂ ਤੋਂ ਲਾ, ਸੁੱਚਾਂ ਤੋਂ ਲਾ, ਸਾਰੀ ਕੱਲੀ ਕੱਲੀ ਚੀਜ਼ ਦੇਖ ਸਕਦੇ ਹੋ। ਟੋਟਲ ਖਰਚਾ ਦੱਸਾਂਗੇ ਇਹਦੇ ਵਿੱਚ ਅਸੀਂ ਕੀ ਪਾਇਆ, ਕੀ ਨਹੀਂ ਪਾਇਆ। ਲੈ ਵੀ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ ਰਾਹੀਂ ਜਵਾਬ ਜ਼ਰੂਰ ਦਿਆ ਕਰੋ। ਜਿਹੜੇ ਵੀਰ ਨੇ ਮੋਟਰਸਾਈਕਲ ਤਿਆਰ ਕਰਵਾਉਣਾ ਹੋਵੇ ਤੇ ਸਾਡਾ ਸਕਰੀਨ ਦੇ ਉੱਪਰ ਨੰਬਰ ਵੀ ਦਿਆ ਹੈ, ਉਹਦੇ ਉੱਪਰ ਕਾਲ ਕਰ ਸਕਦੇ ਹੋ ਸਵੇਰੇ ਤੁਸੀਂ। ਪਹਿਲਾਂ ਤੁਸੀਂ ਸਾਰੇ ਲੋਗੋ ਦੇਖੋ, ਆਏ ਤੁਹਾਨੂੰ ਲੋਗੋ ਦਿਖਾਉਣਾ ਹੈਡਲਾਈਟ ਦੇ ਉੱਪਰ। ਆਹ ਦੇਖੋ ਬਈ, ਓਰੀਜਨਲ ਦਾ ਲੋਗੋ ਦੇਖ ਸਕਦੇ ਹੋ, ਪੂਰਾ ਓਰੀਜਨਲ ਲੋਗੋ ਹੈ, ਠੀਕ ਹੈ ਜੀ। ਆਹ ਦੇਖ ਸਕਦੇ ਹੋ ਇੰਡੀਕੇਟਰਾਂ ਤੋਂ ਲਾ ਤੇ ਸੁੱਚਾਂ ਤੋਂ ਲਾ ਜੇ ਤਾਰਾਂ ਤੋਂ ਲਾ। ਆਹ ਦੇਖੋ, ਤਾਰਾਂ ਦੇ ਉੱਪਰ ਵੀ ਜਿਹੜੇ ਸਟਿੱਕਰ ਹੁੰਦੇ ਨੇ ਕੰਪਨੀ ਦੇ ਲੱਗੇ ਹੋਏ ਨੇ, ਉਹੀ ਤਾਰਾਂ ਪਵੇ, ਕੋਈ ਡੁਪਲੀਕੇਟ ਚੀਜ਼ ਮਿਲੂ, ਸਾਰੀ ਜੈਨੂਇਨ ਚੀਜ਼ ਹੈ ਇਹਦੇ ਵਿੱਚ। ਆਹ ਦੇਖੋ, ਪਹਿਲਾਂ ਚਾਬੀ ਦੇਖੋ, ਚਾਬੀ ਦੇ ਉੱਪਰ ਤੁਹਾਨੂੰ ਉਸ ਤਰ੍ਹਾਂ ਹੀ ਮਿਲੂ ਜਿਸ ਤਰ੍ਹਾਂ ਕੰਪਨੀ ਚ ਲੈ ਕੇ ਆਉਂਦਾ। ਆਹ ਨੰਬਰ ਲਿਖਿਆ ਹੁੰਦਾ, ਜਿਹੜੇ ਕੰਪਨੀ ਦੇ ਲੋਕ ਹੁੰਦੇ ਉਹਨਾਂ ਉੱਪਰ ਨੰਬਰ ਵੀ ਲਿਖਿਆ ਹੁੰਦਾ ਬਾਈ। ਲੈ ਵੀ ਤੁਹਾਨੂੰ ਤਾਂ ਦੱਸ ਦਈਏ ਵੀ ਇਹਦੇ ਉੱਪਰ ਟੋਟਲ ਖਰਚਾ ਕਿੰਨਾ ਆਇਆ, ਠੀਕ ਹੈ ਜੀ। ਇਹਦੇ ਵਿੱਚ ਇੱਕ ਪਹਿਲਾ ਨੰਬਰ ਅਸੀਂ ਦਾ ਟਾਇਰ ਨਹੀਂ ਪਾਏ, ਕਿਉਂਕਿ ਇਹ ਮੋਟਰਸਾਈਕਲ ਦੇ ਟਾਇਰ ਪਏ ਸੀ ਵਧੀਆ, ਟਾਇਰ ਦੋਨੇ ਪਏ ਸੀ ਵਧੀਆ। ਪਿੱਛੇ ਟਾਇਰ ਮਾਰ ਕੈਮਰਾ ਵੀ ਇੱਧਰ ਆ ਜਾ। ਆਹ ਦੇਖੋ ਜੀ, ਟਾਇਰ ਇਹਦੇ ਪੂਰੇ ਨਵੇਂ ਵਾਂਗੂ ਪਏ ਨੇ, ਪਰ ਅਸੀਂ ਟਾਇਰ ਨਹੀਂ ਚੇਂਜ ਕੀਤੇ। ਬਾਕੀ ਇਹਦੇ ਵਿੱਚ ਸਮਾਨ ਕਾਫੀ ਪੈ ਗਿਆ ਜੀ, ਬਾਕੀ ਟੋਟਲ ਸਮਾਨ ਪੈ ਗਿਆ। ਇੱਥੋਂ ਸ਼ੁਰੂ ਕਰ ਸਕਦੇ ਹਾਂ ਆਪਾਂ, ਮਗਰਾੜ ਤੋਂ ਲਾ, ਸ਼ੌਕਰਾਂ ਦੇ ਕੰਮ ਤੋਂ ਲਾ, ਹੈਡਲਾਈਟ, ਵੈਜ਼ਰ ਤੇ ਮੀਟਰ ਤੇ ਇੰਡੀਕੇਟਰ, ਸਾਰੀਆਂ ਚੀਜ਼ਾਂ ਹੀ ਨਵੀਆਂ ਪਈਆਂ ਨੇ। ਸੁੱਚ, ਲੀਵਰ ਤੇ ਸ਼ੀਸ਼ੇ ਤੇ ਲੌਕ ਸੈੱਟ ਤੇ ਨਟ ਬੋਲਟ ਉਹੀ ਨੇ। ਜਿਹੜੇ ਬਾਹਰਲੇ ਨਟ ਨੇ, ਜਿਹੜੇ ਘਸਣ ਵਾਲੇ ਨੇ, ਉਹ ਸਾਨੂੰ ਨਵੇਂ ਪਾਉਣੇ ਪੈਂਦੇ ਨੇ, ਕਿਉਂਕਿ ਜਿਹੜੀ ਚੱਲ ਵਗੈਰਾ ਹੁੰਦੀ ਹੈ ਉਹ ਨਾ ਰਹੇ, ਕੰਪਨੀ ਵਾਂਗੂ ਫੀਲ ਹੋਵੇ ਬੰਦੇ ਨੂੰ ਵੀ ਹਾਂ ਯਾਰ ਬ੍ਰਾਂਡ ਹੈ ਚੀਜ਼। ਠੀਕ ਹੈ ਜੀ, ਇੱਧਰ ਆ ਜਾ ਮੁੰਡੇ, ਇੱਧਰ, ਇੱਧਰ ਆ, ਇੱਧਰ ਆ। ਦੇਖੋ ਜੀ, ਪੈਟਰੋਲ ਟੀ ਤੋਂ ਲਾ, ਠੀਕ ਹੈ ਜੀ, ਸਾਰਾ ਸਮਾਨ ਨਵਾਂ ਹੈ। ਲੌਕ ਸੈੱਟ ਤੁਹਾਨੂੰ ਦੱਸ ਹੀ ਚੁੱਕੇ ਆ। ਇਹਦੇ ਵਿੱਚ ਸ਼ੌਕਰ ਹੈ ਜਿਹੜੇ, ਉਹ ਵੀ ਨਵੇਂ ਪਾਏ ਨੇ, ਉਹ ਵੀ ਤੁਹਾਨੂੰ ਲੋਗੋ ਦਿਖਾਏ ਨੇ ਵੀ ਕਿਹੜੀ ਕੰਪਨੀ ਦੇ ਪਾਏ ਨੇ। ਕਈ ਬਾਈ ਨਾ ਇਦਾਂ ਹੀ ਪਾ ਦਿੰਦੇ ਨੇ। ਆ ਦੇਖੋ ਬਈ, ਇੰਡੋਰੈਂਸ ਸ਼ੌਕਰ ਪਾਏ ਨੇ ਜਿਹੜੇ ਕੰਪਨੀ ਦੇ ਨਾਲ ਲੱਗ ਕੇ ਆਉਂਦੇ ਨੇ, ਉਹੀ ਸ਼ੌਕਰ ਪਾਏ ਨੇ ਜਿਹੜੇ ਕੰਪਨੀ ਦੇ ਨਾਲ ਲੱਗ ਕੇ ਆਉਂਦੇ ਨੇ। ਕੋਈ ਚੀਜ਼ ਫੇਕ ਨਹੀਂ ਹੋਊਗੀ। ਆਪਾਂ ਨਾਲ ਦੀ ਨਾਲ ਬੰਦੇ ਨੂੰ ਲੋਗੋ ਵੀ ਦਿਖਾਉਂਦੇ ਵੀ ਆਹ ਚੀਜ਼ ਹੈਗੀ, ਆਹ ਚੀਜ਼ ਨਹੀਂ ਹੈਗੀ ਹੈ। ਸਾਰੀ ਚੀਜ਼ ਦਾ ਬਿੱਲ ਦਿੰਦੇ ਆ ਬਈ, ਠੀਕ ਹੈ। ਇਹ ਮੋਟਰਸਾਈਕਲ ਦੇ ਉੱਪਰ ਤਕਰੀਬਨ 32,000 ਰੁਪਏ ਖਰਚਾ ਆਇਆ ਬਈ। ਜਿਹੜਾ ਤੁਸੀਂ ਆਹ ਲੁੱਕ ਦੇਖ ਰਹੇ ਹੋ, 32,000 ਦੇ ਵਿੱਚ ਇਸ ਤਰ੍ਹਾਂ ਦੀ ਲੁੱਕ ਦੇ ਵਿੱਚ ਮੋਟਰਸਾਈਕਲ ਬਣ ਜਾਂਦਾ ਸਾਰਾ। ਦੇਖੋ ਬਈ, ਸਾਰਾ ਮੋਟਰਸਾਈਕਲ ਦੇਖ ਸਕਦੇ ਹੋ। ਆਪਾਂ ਤੁਹਾਨੂੰ ਦੂਰ ਹੋ ਕੇ ਵੀ ਦਿਖਾਵਾਂਗੇ ਵੀ ਇਹਦੀ ਲੁੱਕ ਦੂਰੋਂ ਕਿੰਨੀ ਕੁ ਵਧੀਆ ਲੱਗਦੀ ਹੈ ਤੇ ਨੇੜਿਓਂ ਕਿੰਨੀ ਕੁ ਵਧੀਆ ਲੱਗਦੀ ਹੈ। ਅਸੀਂ ਨੇੜੇ ਤੇ ਦੂਰ ਦੇ ਵਿੱਚ ਫਰਕ ਇਹੀ ਰੱਖਦੇ ਆ, ਕਿਉਂਕਿ ਹਰੇਕ ਬਾਈ ਨੂੰ ਪਤਾ ਲੱਗ ਜੇ। ਬਹੁਤ ਬਾਈ ਕਹਿੰਦੇ ਨੇ ਕਮੈਂਟਾਂ ਦੇ ਵਿੱਚ, ਯਾਰ ਸਾਨੂੰ ਦੂਰ ਹੋ ਕੇ ਮੋਟਰਸਾਈਕਲ ਦਿਖਾਇਆ, ਸਾਨੂੰ ਪਤਾ ਨਹੀਂ ਲੱਗਿਆ। ਇਸ ਕਰਕੇ ਆਪਾਂ ਸਾਰੇ ਵੀਡੀਓ ਦੇ ਵਿੱਚ ਕੱਲੀ ਕੱਲੀ ਚੀਜ਼ ਦਿਖਾਉਂਦੇ ਰਹਿੰਦੇ ਆ ਤੇ ਕਿਸੇ ਵੀ ਚੀਜ਼ ਦਾ ਓਹਲਾ ਨਾ ਰਹੇ। ਤੇ ਤੁਹਾਨੂੰ ਕੋਈ ਚੀਜ਼ ਦੀ ਘਾਟ ਲੱਗਦੀ ਹੈ, ਸਾਨੂੰ ਦੱਸਿਓ ਜਰੂਰ ਬਾਈ। ਜਿੰਨੇ ਵੀ ਵੀਰ ਜੁੜੇ ਹੋਏ ਨੇ ਤੇ ਸਾਨੂੰ ਦੱਸਿਓ ਜਰੂਰ। ਤੇ ਬਾਈ ਆਪਣੇ ਲਵੇ ਆਏ ਹੋਏ ਨੇ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਉਨੇ ਆ। ਆ ਲਓ, ਪਹਿਲਾਂ ਮੋਟਰਸਾਈਕਲ ਦੇਖੋ ਤੇ ਬਾਈ ਨਾਲ ਕਰਾਉਨੇ ਗੱਲਬਾਤ। ਆ ਜਾਓ ਬਾਈ। ਤੇ ਬਾਈ ਆਪਣੇ ਲਵੇ ਬੈਠੇ ਨੇ ਆਏ ਹੋਏ, ਤੇ ਬਾਈਆਂ ਨੂੰ ਪੁੱਛਦੇ ਆ ਵੀ ਇਹਨਾਂ ਨੂੰ ਇਹ ਕਿਵੇਂ ਲੱਗਿਆ। ਬਾਈ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਹਾਂ ਜੀ ਹਾਂ, ਬਹੁਤ ਵਧੀਆ ਜੀ।
ਤੇ ਮੋਟਰਸਾਈਕਲ ਦੱਸੋ ਜੀ ਕਿਵੇਂ ਲੱਗਿਆ?
ਬਹੁਤ ਸੋਹਣਾ ਬਣ ਗਿਆ ਵੀਰੇ, ਬਹੁਤ ਦਿਲ ਪੂਰਾ ਦਿਲ ਖੁਸ਼ ਕਰਤਾ ਮਿਸਤਰੀ, ਬਹੁਤ ਵਧੀਆ ਹੋਇਆ ਵੀਰੇ।
ਪੂਰਾ ਖੁਸ਼ ਹੈ? ਐ ਲੱਗਦਾ ਜਿਵੇਂ ਅੱਜ ਹੀ ਨਵਾਂ ਏਜੰਸੀ ਲਿਆ।
ਹਾਂ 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 ਬਾਈ, ਜਮਾਂ ਏਜੰਸੀ ਚੋਂ ਲੈਣ ਆ ਰਹੇ ਹਾਂ ਜੀ, ਜਮਾਂ ਹੀ ਜਮਾਂ।
ਕੱਲੀ ਕੱਲੀ ਚੀਜ਼ ਤੁਹਾਨੂੰ ਐ ਦੱਸੀ ਨਾ ਵੀ ਆਹ ਕੰਪਨੀ ਦੇ, ਆਹ ਕੰਪਨੀ ਦੇ ਆ।
ਹਾਂਜੀ ਹਾਂਜੀ। ਨਾ ਨਾ, ਸਾਰਾ ਕੁਛ।
ਕੋਈ ਚੀਜ਼ ਦਾ ਫਰਕ ਤਾਂ ਨਹੀਂ ਹੈਗਾ?
ਨਾ ਨਾ ਨਾ, ਕੋਈ ਸਾਰੀਆਂ ਚੀਜ਼ਾਂ ਓਰੀਜਨਲ ਨੇ ਵੀਰੇ, ਕੋਈ ਡੁਪਲੀਕੇਟ ਨਹੀਂ ਪਾਏ ਹੋਏ ਇਹਦੇ ਵਿੱਚ।
ਹਾਂ, ਆਪਾਂ ਜਿਹੜੀ ਵੀ ਚੀਜ਼ ਹੁੰਦੀ ਆ ਹਰੇਕ ਬਾਈ ਨੂੰ ਲੋਗੋ ਦਿਖਾਉਂਦੇ ਆ ਵੀ ਇੰਡੀਕੇਟਰਾਂ ਤੋਂ ਲਾ, ਸੁੱਚਾਂ ਤੋਂ ਲਾ, ਸ਼ੌਕਰਾਂ ਤੋਂ ਲਾ, ਸਾਰੇ ਓਰੀਜਨਲ ਦਾ ਚੀਜ਼ਾਂ।
ਹਾਂਜੀ ਹਾਂਜੀ ਹਾਂਜੀ। ਨਾ ਨਾ।
ਤੁਹਾਨੂੰ ਪਤਾ ਹੀ ਆ ਬਈ ਰੇਟ ਵੀ ਕਾਫੀ ਮਹਿੰਗਾ ਹੁੰਦਾ ਹੈ ਤੇ ਇਸ ਕਰਕੇ ਥੋੜਾ ਜਿਹਾ ਬਿੱਲ ਵੀ ਜ਼ਿਆਦਾ ਬਣ ਜਾਂਦਾ, ਮਾੜਾ ਮੋਟਾ ਉੱਚਾ ਨੀਚਾ ਹੋ ਜਾਂਦਾ।
ਹਾਂਜੀ ਹਾਂਜੀ।
ਜੇ ਮਾੜਾ ਮੋਟਾ ਦੱਸਣ ਚ ਫਰਕ ਪੈ ਜਾਂਦਾ ਵੀ 1000 2000 ਦਾ।
ਨਾ ਨਾ ਨਾ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ,
ਹਾਂ ਬਈ, ਖੁਸ਼ ਆ ਪੂਰੇ?
ਓਕੇ ਜੀ, ਖੁਸ਼ ਹਾਂ ਜੀ।
ਪੂਰੇ ਦਿਲ ਖੁਸ਼ ਕਰਤਾ ਵੀਰੇ, ਬਹੁਤ ਵਧੀਆ ਜੀ।
ਪੂਰਾ? ਤੂੰ ਮੁੰਡਿਆ?
ਖੁਸ਼ ਹਾਂ ਜੀ, ਖੁਸ਼ ਹਾਂ ਜੀ ਜਮਾਂ।
ਲੈ ਵੀ ਗਿਆ ਬਾਈ, ਪੂਰੇ ਖੁਸ਼ ਹੋ ਗਏ ਨੇ।
ਨਾ ਨਾ, ਦਿਲ ਖੁਸ਼ ਕਰਤਾ।
ਇਹ ਵੀਰ ਨੂੰ ਵਧੀਆ ਲੱਗੇ ਨਾ, ਸ਼ੇਅਰ ਜ਼ਰੂਰ ਕਰਨਾ ਬਾਈ। ਤੇ ਜਿਹੜਾ ਬਾਈ ਸ਼ੇਅਰ ਕਰਕੇ ਆਊਗਾ ਉਹਨੂੰ ਆਫਰ ਵੀ ਜ਼ਰੂਰ ਦੇਵਾਂਗੇ, ਛੋਟਾ ਮੋਟਾ ਆਫਰ ਜ਼ਰੂਰ ਦੇਵਾਂਗੇ ਜਿਹੜੇ ਸਾਡੀ ਵੀਡੀਓ ਸ਼ੇਅਰ ਕਰਕੇ ਸਾਡੇ ਲਈ ਕੰਮ ਕਰਾਉਣਾ ਹੋਵੇ। ਕਿਵੇਂ ਬਾਈ?
ਨਾ ਠੀਕ ਹੈ ਜੀ, ਨਾ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਹਾਂ, ਕਿਉਂਕਿ ਹੋਰ ਵੀਰਾਂ ਨੂੰ ਮੈਸੇਜ ਆਵੇ ਯਾਰ, ਤੇ ਤੁਹਾਡੇ ਬੋਲਣ ਨਾਲ ਫਰਕ ਬਹੁਤ ਪੈਂਦਾ ਹੈ, ਗਾਹਕਾਂ ਨੂੰ ਪਤਾ ਲੱਗ ਜਾਂਦਾ ਵੀ ਇੰਨਾ ਕੀ ਰਿਵਿਊ ਹੈ ਤੇ ਕਿਵੇਂ ਲੱਗਿਆ, ਵੀ ਸਾਰੀ ਚੀਜ਼ ਦਾ ਪਤਾ ਲੱਗ ਜਾਂਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਨਾ ਨਾ, ਹਾਂ ਬਹੁਤ ਵਧੀਆ ਬਣ ਗਈ।
ਕਿਉਂ ਵੀ? ਲੈ ਵੀ ਧੰਨਵਾਦ ਸਾਰੇ ਵੀਰਾਂ ਦਾ, ਵੀਡੀਓ ਸ਼ੇਅਰ ਜ਼ਰੂਰ ਕਰਦੇ ਜੀ।
ਗੱਡੀ ਸਿਰਾ ਲਾਤੀ।
ਲੈ ਜੀ ਬਾਬਾ ਵਿਸ਼ਵਕਰਮਾ, ਗੱਡੀ ਚੱਲੇ ਮਾਰੋ ਮਾਰ ਤੇ ਬਾਈ ਰਹਿਣ ਖੁਸ਼ ਆ। ਲੈ ਜੀ ਮੁੰਡਿਆ, ਲਓ ਜੀ ਮਹਾਰਾਜ,
ਲਓ ਜੀ।
ਲਓ ਜੀ ਬਾਬਿਓ, ਲੈ ਜੀ ਮੁੰਡਿਆ।